ਸੋ ਸਾਡਾ ਸਾਡਾ ਫਰਜ਼ ਬਣਦਾ ਤੇ ਇਹਦੇ ਵਿੱਚ ਇਹ ਪ੍ਰੀਤ ਟਰੈ- ਇਹ ਪ੍ਰੀਤ ਪ੍ਰੀਤ ਟਰੈਕਟਰ ਤੇ ਮੈਂ ਬੈਠਾ। ਸੋ ਪ੍ਰੀਤ ਟਰੈਕਟਰ ਸਾਡੇ ਸਾਡੇ ਘਰ ਦੀ ਕੰਪਨੀ ਆ, ਮੇਰਾ ਵੱਡਾ ਭਰਾ ਆ। ਸੋ ਇਹ ਡਾਇਰੈਕਟਰ ਨੇ ਪ੍ਰੀਤ ਟਰੈਕਟਰ ਦੇ। ਸੋ ਇਹਨਾਂ ਨੇ ਕੀ ਆਪਾਂ ਭਰਾ ਨੇ ਇਹਦੇ ਵਿੱਚ ਕੀ ਅਸੀਂ ਵੀ ਜੋ ਹੜ੍ਹ ਦੇ ਵਿੱਚ ਟਰੈਕਟਰ ਜਿਹੜੇ ਸੀਜ ਹੋ ਜਾਣਗੇ, ਕਿਉਂਕਿ ਇੰਨਾ ਪਾਣੀ ਰਹਿਣਾ, ਟਰੈਕਟਰ ਦਾ ਸਲਫ ਮਾਰਾਂਗੇ, ਉਹਨਾਂ ਨੇ ਹੋਣਾ ਨਹੀਂ ਸਟਾਰਟ, ਸੀਜ ਹੋ ਜਾਣਗੇ, ਉਹਨਾਂ ਨੂੰ ਫ੍ਰੀ ਸਹੀ ਕੀਤਾ ਜਾਊਗਾ। ਉਹ ਟਰੈਕਟਰਾਂ ਨੂੰ ਫ੍ਰੀ ਸਹੀ ਕੀਤਾ ਜਾਊਗਾ, ਭਾਵੇਂ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ, ਕੱਲਾ ਨਹੀਂ ਪ੍ਰੀਤ ਦਾ ਟਰੈਕਟਰ ਹੋਵੇ, ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ। ਬਾਕੀ ਮੈਂ ਆਪਦੇ ਵੱਲੋਂ, ਮੇਰਾ ਭਰਾ ਗੁਰਸਿਮਰਨ ਬਿੱਲਾ, ਅਸੀਂ ਰਾਸ਼ਨ ਦੇ ਵੀ ਦਸ ਟਰੱਕ ਲੈ ਕੇ ਆਏ ਆ, ਠੀਕ ਆ, ਜਿਹਦੇ ਵਿੱਚ ਆਪਣਾ ਸਿਮਰਨਜੀਤ ਮੱਕੜ ਭਾਜੀ ਦਾ ਅਸੀਂ ਇੰਟਰਵਿਊ ਸੁਣਿਆ ਸੀ। ਮੱਕੜ ਭਾਜੀ ਨੇ ਉਹਦੇ ਵਿੱਚ
ਕਿਹਾ ਸੀ ਕਿ ਮੋਨਿਟਰੀ ਨਹੀਂ, ਕੈਸ਼ ਨਹੀਂ, ਜੋ ਲੋੜ ਹੈ ਤੁਹਾਨੂੰ ਲਿਸਟ ਦਵਾਂਗੇ।
ਠੀਕ ਹੈ।
ਜੋ ਮੈਂ ਸਾਨੂੰ ਲੱਗਿਆ ਲਿਸਟ
ਤੇ ਯਾਨੀ ਕਿ ਜਿਹੜੀ ਲਿਸਟ ਹੈ।
ਤੇ ਜੋ ਜੋ ਮੱਕੜ ਭਾਈ ਨੇ ਲਿਸਟ ਦੱਸੀ ਹੋਈ ਸੀ, ਉਹਦੇ ਹਿਸਾਬ ਨਾਲ ਸਮਾਨ ਲੈ ਕੇ ਆਏ ਆ, ਸੋ ਪਹੁੰਚੇ ਆ। ਤੇ ਮੈਂ ਆਪਦੇ ਵੱਲੋਂ, ਮੇਰੀ ਟੀਮ ਵੱਲੋਂ ਮੇਰੀ ਟੀਮ ਵੱਲੋਂ ਤੇ ਆਪਣਾ ਗਲੋਬਲ ਗਲੋਬਲ ਸਿੱਖ ਵਾਲਿਆਂ ਨਾਲ ਰਲ ਕੇ, ਕਿਉਂਕਿ ਸਾਨੂੰ ਸਾਰੇ ਜਿਹੜੇ ਵੀ ਲੋੜਵੰਦ ਲੋਕਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਨੂੰ ਲੋੜਵੰਦ ਲੋਕਾਂ ਨੂੰ ਆਪਣਾ ਜਿਨ੍ਹਾਂ ਦੇ ਘਰ ਟੁੱਟੇ ਹਨਾ, ਉਹ- ਉਹ- ਹਨ, ਉਹ- ਉਹਦੇ ਉਹਦੇ ਹਿਸਾਬ ਨਾਲ ਅਸੀਂ ਸਾਰਿਆਂ ਨੂੰ ਵੀ ਮੈਂ, ਮੇਰਾ ਭਰਾ ਰੂਪਾ ਸੁਹਾਣਾ ਤੇ ਸਿਮਰਨ ਹੁੰਦਲ, ਮੇਰੀ ਸਾਰੀ ਟੀਮ, ਅਸੀਂ ਰਲ ਕੇ ਮੈਂ ਆਪਦੇ ਕੋਲੋਂ ਪੰਜ ਕਰੋੜ ਰੁਪਏ ਦਾ, ਠੀਕ ਆ, ਮੈਂ ਮੈਂ ਡੋਨੇਟ ਕਰ ਰਿਹਾ।
ਨੁਕਸਾਨ ਹੋਇਆ ਕਾਫੀ, ਕੱਪੜੇ ਲੀੜੇ ਸਾਰੇ।
ਪੰਜ ਕਰੋੜ 'ਚ ਅਸੀਂ ਕੀ ਕਰ ਰਹੇ ਆ, ਗਲੋਬਲ ਸਿੱਖ ਵਾਲੇ ਟੀਮ ਨਾਲ ਸਾਡੀ ਨਾਲ ਰਲ ਕੇ, ਭਾਜੀ ਹੁਣਾਂ ਨਾਲ ਰਲ ਕੇ ਅਸੀਂ ਜਿਹੜੇ ਵੀ ਮੰਨ ਲਓ ਹੁੰਦਲ ਸਾਹਿਬ
ਘਰ ਘਰ ਬਈ ਜੀ, ਜਿਹਦੇ ਘਰ ਕੋਈ ਢਹਿਆ, ਘਰ ਢਹਿਆ, ਉਹਨਾਂ ਦਾ ਘਰ ਦੀ ਸਮਝੋ ਨਵਾਂ ਘਰ ਵੀ ਦੋ ਕਮਰੇ, ਬਾਥਰੂਮ, ਰਸੋਈ, ਆਹ ਚੀਜ਼ਾਂ ਬਣਾ ਕੇ ਘਰ ਬਣਾ ਕੇ ਦੇਵਾਂਗੇ।
ਹਾਂਜੀ। ਠੀਕ ਹੈ।
ਇੱਕ ਲਿਸਟ
ਜੋ ਵੀ ਹੈ।
ਹਾਂ ਤੇ ਸਾ- ਅਸੀਂ ਹਾਂ ਗਲੋਬਲ ਗਲੋਬਲ ਸਿੱਖਸ ਤੋਂ ਡਾਟਾ, ਗਲੋਬਲ ਸਿੱਖ ਵਾਲਿਆਂ ਤੋਂ, ਸਾਡੇ ਭਰਾ ਹੋਣਾ ਤੋਂ ਡਾਟਾ ਲੈ ਕੇ ਤੇ ਉਹਦੇ ਉਹਦੇ ਉਹ ਡਾਟੇ ਨਾਲ ਅਸੀਂ ਵੀ ਜਿਹੜੇ ਜਿਹੜੇ ਵੀ ਲੋੜਵੰਦ ਲੋਕ ਆ, ਸੋ ਅੱਜ ਤੋਂ ਹੀ ਅਸੀਂ ਗਰਾਊਂਡ ਲੈਵਲ ਤੇ ਉਤਰ ਰਹੇ ਆ ਤੇ ਆਪਦੇ ਵੱਲੋਂ ਅਸੀਂ ਪੰਜ ਕਰੋੜ ਰੁਪਇਆ ਡੋਨੇਟ ਕਰਨ ਦਾ।
ਉਹਦੇ ਅਕੋਰਡਿੰਗਲੀ
ਕਿਹੜੇ ਕਿਹੜੇ ਪਿੰਡਾਂ ਨੂੰ ਤੁਸੀਂ ਕਵਰ ਕਰ ਰਹੇ ਹੋ? ਕੋਈ ਤੁਸੀਂ
ਉਹ ਅਸੀਂ ਸਾਰ ਉਹ ਉਹ ਅਸੀਂ ਸਾਰਾ ਗਲੋਬਲ ਸਿੱਖ ਵਾਲਿਆਂ ਨਾਲ ਸਾਰਾ ਕਰਕੇ ਇਹਨਾਂ ਤੋਂ ਲਿਸਟ ਲਵਾਂਗੇ, ਕਿਉਂਕਿ ਸਾਨੂੰ ਤਾਂ ਚੀਜ਼ ਦਾ ਪਤਾ ਹੀ ਨਹੀਂ, ਕਿਉਂਕਿ ਅਸੀਂ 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 ਇੱਥੇ ਪਹੁੰਚੇ ਸੀ, ਅਸੀਂ ਅਜੇ ਜੋ ਵੀ ਆ, ਜਿੱਥੇ ਵੀ ਪਹੁੰਚੇ ਆ, ਠੀਕ ਆ, ਅਸੀਂ ਜਿੱਥੇ ਪਹੁੰਚੇ ਆ, ਜੋ ਵੀ ਆ, ਸਾਰਾ ਪੰਜਾਬ ਦੀ ਦੇਣ ਆ। ਬਾਕੀ ਗਲੋਬਲ ਸਿੱਖ ਵਾਲੇ ਆਪਣੇ ਭਾ- ਭਾਜੀ ਹੁਣਾਂ ਨੇ ਅਸੀਂ ਇੱਕ ਚੀਜ਼ ਕਰ ਰਹੇ ਸੀ ਵੀ ਹੁਣ ਲੋ- ਇੰਨੇ ਲੋਕਾਂ ਦਾ ਜਿਹੜਾ ਵੱਡਾ ਜ਼ਿਮੀਂਦਾਰ ਆ ਉਹਨੂੰ ਲੋੜ ਨਹੀਂ, ਜਿਹੜਾ ਛੋਟਾ ਜ਼ਿਮੀਂਦਾਰ ਆ, ਜਿਹਦੇ ਕੋਲ ਦੋ ਕਿੱਲੇ ਆ, ਤਿੰਨ ਕਿੱਲੇ ਆ, ਉਹਨੂੰ ਵਾਹੁਣ ਵਾਸਤੇ ਟਰੈਕਟਰ ਦੀ ਲੋੜ ਪਊਗੀ। ਸੋ ਪਾ- ਰੇ- ਰੇਤਾ ਕੱਢਣ ਨੂੰ, ਜ਼ਮੀਨਾਂ ਪੱਧਰੀ ਕਰਨ ਨੂੰ ਟਰੈਕਟਰਾਂ ਦੀ ਲੋੜ ਪਊਗੀ। ਸੋ ਭਾਜੀ ਹੋਣਾ ਨੇ ਇੱਕ ਚੀਜ਼ ਕੀਤਾ ਵੀ ਆਪਾਂ ਆਪਾਂ ਘੱਟੋ ਘੱਟ ਕਿੰਨੇ ਵੀ ਆਪਾਂ ਪੰਜਾਹ ਪੰਜਾਹ ਸੌ ਟਰੈਕਟਰ ਆਪਣੇ ਸ- ਸ- ਸੰਸਥਾ ਕੋਲ ਹੋਵੇ।
ਪੰਜਾਹ ਸੌ
ਤੇ ਉਹ ਮੈਂ ਪ੍ਰੀਤ ਟਰੈਕਟਰ ਨੂੰ ਕਹਿਤਾ ਵੀ ਭਰਾ ਵੀ ਜੋ ਵੀ ਟਰੈਕਟਰ ਦਾ ਰੇਟ ਹੋਊਗਾ, ਆਪਾਂ ਗੁੱਡ ਡਿਸਕਾਊਂਟ ਤੇ, ਕਿਉਂਕਿ ਉਹਨਾਂ ਦਾ ਵੀ ਕੰਮ ਆ, ਅੱਜ ਬਹੁਤ ਵੱਡੀ ਸੇਵਾ ਕਰ ਰਹੇ ਆ ਵੀ ਉਹ ਰਿਪੇਅਰਿੰਗ ਫ੍ਰੀ ਕਰ ਰਹੇ ਆ ਸਾਰਾ ਕੁਝ।
ਠੀਕ ਹੈ, ਠੀਕ ਹੈ।
ਤੇ ਅਸੀਂ ਆਪਦੇ ਐਨ ਆਰ ਆਈ ਭਰਾਵਾਂ ਨੂੰ ਮੈਂ ਮੈਂ ਹੁਣ ਜਾ ਕੇ ਫੋਨ ਕਰੂੰਗਾ, ਹੱਥ ਜੋੜੂੰਗਾ ਵੀ ਸਾਰੇ ਵੱਡੇ ਬਿਜ਼ਨਸਮੈਨ ਨੇ, ਸਾਰੇ ਸਹਿੰਦੇ ਨੇ, ਸਾਰੇ ਤਕੜਿਆਂ ਘਰਾਂ ਤੋਂ ਨੇ, ਵੀ ਸਾਰੇ ਰਲ ਕੇ ਕੋਈ ਵੈਲ ਸੈਟਲਡ ਨੇ, ਕੋਈ ਦਸ ਦਸ ਵੀਹ ਕਰੋੜ ਦੇ ਵੀ ਆਪਾਂ ਆਪਾਂ ਟਰੈਕਟਰ ਟਰੈਕਟਰ ਲਈਏ, ਠੀਕ ਆ, ਉਹ ਟਰੈਕਟਰ ਭਾਜੀ ਹੁਣਾਂ ਨੂੰ ਦਈਏ ਤੇ ਉਹ ਆਪਾਂ ਵੀ ਅ- ਆਪਣੇ ਲੋਕਾਂ ਨੂੰ, ਜਿੰਨਾ ਮੰਨ ਲਓ ਜਿਹੜੇ ਛੋਟੇ ਜ਼ਿਮੀਂਦਾਰ ਨੇ, ਜਿਨ੍ਹਾਂ ਕੋਲ ਤਿੰਨ ਚਾਰ ਕਿੱਲੇ ਪੈਲੀ ਆ, ਵੀ ਉਹਨਾਂ ਉਹ ਉਹ ਟਰੈਕਟਰ ਯੂਜ਼ ਕਰਨ, ਠੀਕ ਆ, ਆਪਦੀਆਂ ਪੈਲੀਆਂ ਵਾਹੁਣ ਤੇ ਡੀਜ਼ਲ ਵੀ ਇਹ ਇਹ ਪਵਾਉਣਗੇ, ਠੀਕ ਆ, ਤੇ ਸੰਸਥਾ ਵੱਲੋਂ, ਤੇ ਬਾਅਦ ਚ ਇਹਨਾਂ ਨੂੰ ਆਪਾਂ ਆਪਣਾ ਰਿਟਰਨ ਬੈਕ।
ਬਹੁਤ ਲੋੜ ਹੈ ਇਸ ਟਾਈਮ, ਬਹੁਤ ਲੋੜ ਹੈ। ਇਹ ਮੁਹਿੰਮ ਲੱਗ ਚੱਲਦੀ ਰਹਿਣੀ ਹੈ। ਠੀਕ ਹੈ, ਲਗਾਤਾਰ ਜਿਹੜਾ ਹੈਗਾ।